ਕਿ ਇਹਨਾਂ ਨੂੰ ਮਨਾ ਲਓ। ਮੈਂ ਕਿਹਾ ਮਨਾਓਗੇ ਕਿ ਉਹਦਾ ਡੰਡਾ ਹੀ ਐਡਾ ਵਾ, ਮਗਰ ਕਿੱਥੇ ਮੰਨਦੇ ਨੇ ਅਗਲੇ? ਜਿਨ੍ਹਾਂ ਦੇ ਜਿਹੜੀਆਂ ਉਹਦੇ ਮਗਰ ਸ਼ਕਤੀਆਂ ਕੰਮ ਕਰ ਰਹੀਆਂ ਨੇ, ਉਹ ਸਾਰੇ ਤਾਂ ਮਤਲਬ ਫੀਲਿੰਗ ਲਈ ਫਿਰਦੇ ਨੇ, ਉਹ ਮੁੱਖ ਮੰਤਰੀ ਦੀ, ਕੋਈ ਕਾਸੇ ਦੀ, ਕੋਈ ਕਾਸੇ ਦੀ। ਉਹ ਤਾਂ ਕਹਿਣ ਨੂੰ ਅਕਾਲੀ ਨੇ, ਨਿੱਕਰਾਂ ਖਾਕੀ ਨੇ। ਮਜ਼ਬੂਤ ਹੀ ਮਜ਼ਬੂਤ ਹੈ, ਪਰਵਾਹ ਨਾ ਕਰ, ਪੂਰੀ ਐਨ ਵਿਰੋਧੀਆਂ ਦੇ ਚੀਕਾਂ ਮਰਾਵਾਂਗੇ ਤੇ ਪੰਜਾਬ ਲਈ ਕੰਮ ਕਰਾਂਗੇ ਤੇ ਪਾਰਟੀ ਤਕੜੀ ਹੋ ਕੇ ਉੱਭਰੂਗੀ। ਇੱਕ ਪਾਸੇ ਸਾਡੇ ਹੀ ਐਮ ਐਲ ਏ ਤੱਕੜੀ ਤੋਂ ਚੋਣ ਨਿਸ਼ਾਨ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਵਿਧੀ ਵਿਧਾਨ ਗੋਰਿਆਂ ਤੋਂ ਸਰਕਾਰਾਂ ਤੋਂ ਲੜ ਕੇ ਬਣਾਇਆ ਸੀ, ਉਹਨੂੰ ਵਿਧਾਨ ਸਭਾ ਦੇ ਅਧੀਨ ਕਰਾਉਣ ਨੂੰ ਫਿਰਦੇ ਨੇ। ਸੋਚ ਤੇ ਏਜੰਡੇ ਦਾ ਫਰਕ ਤਾਂ ਦੇਖੋ ਕੀ ਆ। ਸੋ ਇਹ ਕਲੀਅਰ ਆ ਕਿ ਉਹ ਕਿਸੇ ਪ੍ਰੈਸ਼ਰ ਹੇਠ ਵਿਧਾਨ ਸਭਾ ਦੇ ਵਿੱਚ ਬੋਲ ਰਹੇ ਸੀ। ਸੋ ਇਹਦੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਖੁਲਾਸੇ। ਧਮਕੀਆਂ ਨਹੀਂ ਹੈਗੀਆਂ, ਸਿੱਧੀ ਗੋਲੀ ਮਾਰਨ ਦੇ ਹੁਕਮ ਨੇ ਕਿ ਗੋਲੀ ਮਾਰੋ, ਜਿਹੜਾ ਵੀ ਪਾਰਟੀ ਲਈ ਪੰਜਾਬ ਲਈ ਬੋਲੇਗਾ ਉਹਨੂੰ ਗੋਲੀ ਮਾਰ ਦਿਓ। ਸੁਖਬੀਰ ਸਿੰਘ ਬਾਦਲ 'ਤੇ ਗੋਲੀ ਚੱਲੀ, ਮਾਰਨ ਦਾ ਸਿੱਧਾ ਮਤਲਬ ਤਿੰਨ ਮਹੀਨੇ ਬਾਅਦ ਜ਼ਮਾਨਤ ਬੰਦੇ ਦੀ ਹੋ ਜਾਂਦੀ ਹੈ, ਬਾਹਰ ਆ ਜਾਂਦਾ। ਬਾਕੀ ਆਗੂ ਨੂੰ ਧਮਕੀਆਂ ਮਿਲਦੀਆਂ ਨੇ, ਸਾਨੂੰ ਵੀ ਗਾਹੇ ਬਗਾਹੇ ਮੈਸੇਜ ਲੱਗਦੇ ਨੇ ਕਿ ਭਾਈ ਬੋਲਣਾ ਚੁੱਪ ਕਰ ਜਾਓ, ਨਹੀਂ ਚੁੱਪ ਕਰਾਉਣੇ ਆਉਂਦੇ ਆ। ਉਹਨਾਂ ਆਗੂਆਂ ਦੀ ਲੋੜ ਆ ਕਿ ਜਿਹੜੇ ਦਿੱਲੀ ਨਾਲ ਅੱਖ 'ਚ ਅੱਖ ਪਾ ਕੇ ਛਾਤੀ ਤਾਣ ਕੇ ਲੜ ਸਕਣ। ਅਸੀਂ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖਾਂ ਦੇ ਖਲਨਾਇਕ ਨਹੀਂ, ਸਿੱਖਾਂ ਦੇ ਨਾਇਕ ਨੇ। ਤੇ ਆਹ ਜਿਹੜੇ ਦੂਜੇ ਸੁਧਾਰ ਲਹਿਰ ਵਾਲੇ ਦੂਜੇ ਤੀਜੇ, ਕਿਸੇ ਦਾ ਬਿਆਨ ਆਇਆ? ਚੀਂ ਨਹੀਂ ਕੀਤੀ ਕਿਸੇ ਨੇ ਕਿ ਸਾਡੇ ਨਾਇਕ ਦੇ ਖਿਲਾਫ ਕੋਈ ਬੋਲੇ ਤੇ ਸਾਡੀ ਆਵਾਜ਼ ਵੀ ਨਾ ਨਿਕਲੇ। ਕਿੰਨਿਆਂ ਕੁ ਦੀ ਨਿਕਲੀ, ਫੋਲ ਕੇ ਦੇਖ ਲਓ ਸਾਰਿਆਂ ਦੀ ਫੇਸਬੁੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜਾ ਜ਼ਿਲ੍ਹਾ ਇਕਾਈ ਦੀ ਅੱਜ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੀਟਿੰਗ ਹੋਈ ਸੀ ਤੇ ਅਹੁਦੇਦਾਰਾਂ ਦੀ ਜਿਹੜੀ ਚੋਣ ਨੂੰ ਲੈ ਕੇ ਡੈਲੀਗੇਟ ਬਣਾਏ ਗਏ ਨੇ। ਗੱਲਬਾਤ ਕਰਦੇ ਆ ਉਹਨਾਂ ਦਾ ਕੀ ਕਹਿਣਾ ਕਿ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਏਜੰਡੇ ਰੱਖੇ ਗਏ ਸੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਝਿੰਜਰ ਸਾਹਿਬ, ਅੱਜ ਮੀਟਿੰਗ ਹੋਈ ਸੀ, ਕਿਹੜੇ ਕਿਹੜੇ ਏਜੰਡੇ ਜਿਹੜੇ ਰੱਖੇ ਗਏ ਸੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਜੰਡਾ ਇਹ ਸੀ, ਪਹਿਲਾਂ ਤਾਂ ਸਰਕਲ ਡੈਲੀਗੇਟ ਬਣੇ, ਫਿਰ ਜ਼ਿਲ੍ਹਾ ਡੈਲੀਗੇਟਾਂ ਦੀ ਲਿਸਟ ਬਣਾਈ ਗਈ ਆ, ਉਹ ਤੋਂ ਬਾਅਦ ਸਟੇਟ ਡੈਲੀਗੇਟਾਂ ਦੀ ਲਿਸਟ ਬਣੂਗੀ।
ਝਿੰਜਰ ਸਾਹਿਬ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਬਾਗੀ ਹੋਏ ਨੇ ਉਹ ਘਟਾ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਗੁੰਮਰਾਹ ਕਰ ਰਹੇ ਨੇ, ਕਿਵੇਂ ਦੇਖਦੇ ਹੋ ਜੀ?
ਉਹ ਬਾਗੀ ਤਾਂ ਜੇ ਊਂ ਬੰਦਾ ਰੁੱਸ ਕੇ ਬਾਗੀ ਹੋ ਜੇ ਉਹਨੂੰ ਤਾਂ ਮਨਾਇਆ ਜਾਂਦਾ। ਕਈ ਆਗੂਆਂ ਦਾ ਇਹ ਮੰਨਣਾ ਸੀ ਕਿ ਇਹਨਾਂ ਨੂੰ ਮਨਾ ਲਓ। ਮੈਂ ਕਿਹਾ ਮਨਾਓਗੇ ਕਿ ਉਹਦਾ ਡੰਡਾ ਹੀ ਐਡਾ ਵਾ, ਮਗਰ ਕਿੱਥੇ ਮੰਨਦੇ ਨੇ ਅਗਲੇ? ਜਿਨ੍ਹਾਂ ਦੇ ਜਿਹੜੀਆਂ ਉਹਦੇ ਮਗਰ ਸ਼ਕਤੀਆਂ ਕੰਮ ਕਰ ਰਹੀਆਂ ਨੇ, ਉਹ ਸਾਰੇ ਤਾਂ ਮਤਲਬ ਫੀਲਿੰਗ ਲਈ ਫਿਰਦੇ ਨੇ, ਉਹ ਮੁੱਖ ਮੰਤਰੀ ਦੀ, ਕੋਈ ਕਾਸੇ ਦੀ, ਕੋਈ ਕਾਸੇ ਦੀ। ਚਲੋ ਕਿਸੇ ਚੀਜ਼ ਦੀ ਆਸ ਰੱਖਣੀ ਕੋਈ ਮਾੜੀ ਗੱਲ ਨਹੀਂ ਹੁੰਦੀ। ਪੋਲੀਟਿਕਸ ਦੇ ਵਿੱਚ ਜਿਹੜਾ ਬੰਦਾ ਦਿਨ ਰਾਤ ਤੁਰਿਆ ਫਿਰਦਾ, ਆਸ ਹੁੰਦੀ ਹੈ ਹਰੇਕ ਨੂੰ, ਹਰੇਕ ਨੂੰ ਆਸ ਹੁੰਦੀ ਹੈ ਕਿ ਕੁਛ ਨਾ ਕੁਛ ਬਣਾ। ਮੈਂ ਵੀ ਆਸ ਰੱਖ ਸਕਦਾ ਹਾਂ ਕੋਈ ਕਿ ਮੈਂ ਵੀ ਆਹ ਚੀਜ਼ 'ਤੇ ਬਣਾ, ਪਰ ਉਹ ਆਸਾਂ ਰੱਖ ਕੇ ਵੱਡੇ ਸੁਪਨੇ ਪਾਲ ਕੇ ਪਾਰਟੀ ਨੂੰ ਢਾਹ ਲਾਉਣਾ ਮਾੜੀ ਗੱਲ ਆ। ਪਾਰਟੀ ਲਈ ਕੰਮ ਕਰਦੇ ਰਹੋ, ਪਾਰਟੀ ਲਈ ਵਿੱਚ ਸਾਰਾ ਮਾਣ ਸਤਿਕਾਰ ਆਟੋਮੈਟਿਕ ਮਿਲਦਾ ਰਹਿੰਦਾ। ਸੋ ਅਸੀਂ ਯੂਥ ਵੱਲ ਅਕਾਲੀ ਦਲ ਵੱਲੋਂ ਤਾਂ ਇਹ ਏਜੰ ਮਤਾ ਲਿਆਂਦਾ ਕਿ ਜਿਹੜੇ ਬਾਰ-ਬਾਰ ਮਨਾਉਣ 'ਤੇ ਵੀ ਬਾਰ-ਬਾਰ ਮਿੰਨਤਾਂ ਕਰਿਆ ਨਹੀਂ ਮੰਨਦੇ ਆਗੂ ਨੂੰ, ਇਹਨਾਂ ਨੂੰ ਪਾਰਟੀ ਹੁਣ ਬਾਹਰ ਦਾ ਰਸਤਾ ਦਿਖਾਵੇ। ਐਵੇਂ ਕਿਉਂ ਆਪਾਂ ਪੈਰ ਮਧਾਏ ਨੇ? ਇੱਥੇ ਹੋਰ ਬਥੇਰੇ ਨਵੇਂ ਨੌਜਵਾਨ ਨੇ, ਕੰਮ ਕਰਨਾ ਚਾਹੁੰਦੇ ਨੇ ਪੰਜਾਬ ਲਈ, ਪਾਰਟੀ ਲਈ, ਉਹਨਾਂ ਨੂੰ ਮੌਕਾ ਦਿੱਤਾ ਜਾਵੇ।
ਮਨਪ੍ਰੀਤ ਆਲੀ ਦੀ ਗੱਲ ਕਿਸੇ ਕਿਸੇ ਨੇ ਮੁੱਦਾ ਉਠਾਇਆ ਵਿਧਾਨ ਸਭਾ 'ਚ, ਕਿਵੇਂ ਦੇਖਦੇ ਹੋ ਮੁੱਦੇ ਨੂੰ?
ਦੇਖੋ ਮਾੜੀ ਗੱਲ ਹੈ, ਇੱਕ ਪਾਸੇ ਤਾਂ ਲੋਕ ਸਭਾ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਘੱਟ ਗਿਣਤੀਆਂ ਨਾਲ ਹੋ ਰਹੇ ਧੱਕੇ ਦੇ ਖਿਲਾਫ, ਮੁਸਲਿਮ ਭਾਈਚਾਰੇ ਦੇ ਹੱਕਾਂ ਦੇ ਜਿਹੜੇ ਖੋਹੇ ਜਾ ਰਹੇ ਨੇ ਉਹਦੇ ਖਿਲਾਫ ਲੋਕ ਸਭਾ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਆਡਾ ਲਾ ਕੇ ਲੜ ਰਹੇ ਨੇ।
ਇੱਕ ਪਾਸੇ ਸਾਡੇ ਹੀ ਐਮਐਲਏ ਤੱਕੜੀ ਤੋਂ ਚੋਣ ਨਿਸ਼ਾਨ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਵਿਧੀ ਵਿਧਾਨ ਗੋਰਿਆਂ ਤੋਂ ਸਰਕਾਰਾਂ ਤੋਂ ਲੜ ਕੇ ਬਣਾਇਆ ਸੀ, ਉਹਨੂੰ ਵਿਧਾਨ ਸਭਾ ਦੇ ਅਧੀਨ ਕਰਾਉਣ ਨੂੰ ਫਿਰਦੇ ਨੇ। ਸੋਚ ਤੇ ਏਜੰਡੇ ਦਾ ਫਰਕ ਤਾਂ ਦੇਖੋ ਕੀ ਆ। ਸੋ ਇਹ ਕਲੀਅਰ ਆ ਕਿ ਉਹ ਕਿਸੇ ਪ੍ਰੈਸ਼ਰ ਹੇਠ ਵਿਧਾਨ ਸਭਾ ਦੇ ਵਿੱਚ ਬੋਲ ਰਹੇ ਸੀ। ਸੋ ਇਹਦੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਵੱਡੇ ਖੁਲਾਸੇ ਕਰਾਂਗੇ।
ਜਿਹੜੀ ਗੱਲ ਕਰਦੇ ਆ ਆਪਾਂ ਅਕਾਲੀ ਦਲ ਦੇ ਇਕੱਠੇ ਹੋਣ ਦੀ ਗੱਲ ਕਰਦੇ ਆ, ਤੁਸੀਂ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਕਿ ਬਾਗੀ ਹੋ ਰਹੇ ਨੇ, ਹੁਣ ਭੱਜ ਰਹੇ ਨੇ ਅਕਾਲੀ ਦਲ ਨੂੰ, ਕਿਵੇਂ ਅੱਗੇ ਮਜ਼ਬੂਤ ਕੀਤਾ ਜਾਊਗਾ ਆਉਣ ਵਾਲੇ ਸਮੇਂ?
ਮਜ਼ਬੂਤ ਹੀ ਮਜ਼ਬੂਤ ਹੈ, ਪਰਵਾਹ ਨਾ ਕਰ, ਪੂਰੀ ਐਨ ਵਿਰੋਧੀਆਂ ਦੇ ਚੀਕਾਂ ਮਰਾਵਾਂਗੇ ਤੇ ਪੰਜਾਬ ਲਈ ਕੰਮ ਕਰਾਂਗੇ ਤੇ ਪਾਰਟੀ ਤਕੜੀ ਹੋ ਕੇ ਉੱਭਰੂਗੀ।
ਤੇ ਜਿਹੜਾ ਜਿਹੜਾ ਕਿ ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਆ, ਆਏ ਦਿਨ ਅਕਾਲੀ ਦਲ ਨੂੰ ਤਾਂ ਧਮਕੀਆਂ ਮਿਲ ਰਹੀਆਂ, ਜਿਵੇਂ ਪਿਛਲੇ ਦਿਨ ਧਮਕੀਆਂ ਮਿਲੇ ਨੇ, ਹਮਲੇ ਵੀ ਹੋ ਰਹੇ ਨੇ।
ਧਮਕੀਆਂ ਨਹੀਂ ਧਮਕੀਆਂ ਨਹੀਂ ਹੈਗੀਆਂ, ਸਿੱਧੀ ਗੋਲੀ ਮਾਰਨ ਦੇ ਹੁਕਮ ਨੇ ਕਿ ਗੋਲੀ ਮਾਰੋ, ਜਿਹੜਾ ਵੀ ਪਾਰਟੀ ਲਈ ਪੰਜਾਬ ਲਈ ਬੋਲੇਗਾ ਉਹਨੂੰ ਗੋਲੀ ਮਾਰ ਦਿਓ। ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਮਾਰਨ ਦਾ ਸਿੱਧਾ ਮਤਲਬ ਤਿੰਨ ਮਹੀਨੇ ਬਾਅਦ ਜ਼ਮਾਨਤ ਬੰਦੇ ਦੀ ਹੋ ਜਾਂਦੀ ਹੈ, ਬਾਹਰ ਆ ਜਾਂਦਾ। ਬਾਕੀ ਆਗੂ ਨੂੰ ਧਮਕੀਆਂ ਮਿਲਦੀਆਂ ਨੇ, ਸਾਨੂੰ ਵੀ ਗਾਹੇ ਬਗਾਹੇ ਮੈਸੇਜ ਲੱਗਦੇ ਨੇ ਕਿ ਭਾਈ ਬੋਲਣਾ ਚੁੱਪ ਕਰ ਜਾਓ, ਨਹੀਂ ਚੁੱਪ ਕਰਾਉਣੇ ਆਉਂਦੇ ਆ। ਤੇ ਸਾਡਾ ਇੱਕੋ ਹੈ ਕਿ ਗੁਰੂ ਸਾਹਿਬ ਨੇ ਸਵਾਸ ਦਿੱਤੇ ਨੇ, ਜਦ ਤੱਕ ਇਹ ਸਵਾਸ ਚੱਲਦੇ ਰਹਿਣਗੇ, ਜਦ ਤੱਕ ਇਹ ਆਵਾਜ਼ ਪੰਜਾਬ ਲਈ, ਪੰਥ ਲਈ, ਪਾਰਟੀ ਲਈ, ਪੰਜਾਬ ਦੇ ਹੱਕਾਂ ਲਈ ਤੇ ਵਿਰੋਧੀਆਂ ਦੇ ਖਿਲਾਫ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੋਲਦੇ ਰਹਾਂਗੇ, ਆਵਾਜ਼ ਚੱਕਦੇ ਰਹਾਂਗੇ।
ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਪਿਛਲੇ ਦਿਨੀ ਅਮਿਤ ਸ਼ਾਹ ਦੀ ਵੀ ਤੁਸੀਂ ਬਿਆਨ ਸੁਣਿਆ ਹੋਣਾ।
ਸਿੱਖਾਂ ਨੂੰ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੋਕ ਸਭਾ ਦੇ ਵਿੱਚ ਖਲਨਾਇਕ ਬਣਾ ਕੇ ਪੇਸ਼ ਕੀਤਾ ਅਮਿਤ ਸ਼ਾਹ ਨੇ। ਅਸੀਂ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖਾਂ ਦੇ ਖਲਨਾਇਕ ਨਹੀਂ, ਸਿੱਖਾਂ ਦੇ ਨਾਇਕ ਨੇ। ਤੇ ਆਹ ਜਿਹੜੇ ਦੂਜੇ ਸੁਧਾਰ ਲਹਿਰ ਵਾਲੇ ਦੂਜੇ ਤੀਜੇ, ਕਿਸੇ ਦਾ ਬਿਆਨ ਆਇਆ? ਚੀਂ ਨਹੀਂ ਕੀਤੀ ਕਿਸੇ ਨੇ ਕਿ ਸਾਡੇ ਨਾਇਕ ਦੇ ਖਿਲਾਫ ਕੋਈ ਬੋਲੇ ਤੇ ਸਾਡੀ ਆਵਾਜ਼ ਵੀ ਨਾ ਨਿਕਲੇ। ਕਿੰਨਿਆਂ ਕੁ ਦੀ ਨਿਕਲੀ, ਫੋਲ ਕੇ ਦੇਖ ਲਓ ਸਾਰਿਆਂ ਦੀ ਫੇਸਬੁੱਕ ਦੇਖ ਲਓ ਕਿੰਨੀਆਂ ਖਬਰਾਂ ਲੱਗੇ ਨੇ। ਇੱਥੋਂ ਸਪਸ਼ਟ ਕਲੀਅਰ ਹੁੰਦਾ ਕਿ ਅੱਜ ਉਹਨਾਂ ਆਗੂਆਂ ਦੀ ਲੋੜ ਆ ਕਿ ਜਿਹੜੇ ਦਿੱਲੀ ਨਾਲ ਅੱਖ 'ਚ ਅੱਖ ਪਾ ਕੇ ਛਾਤੀ ਤਾਣ ਕੇ ਲੜ ਸਕਣ।
ਕਿਉਂ ਨਹੀਂ ਬੋਲੇ? ਕੋਈ ਲੱਗਦਾ ਕਿ ਉਹਨਾਂ ਦੀ ਆੜ ਸਾੜਾ ਕੋਈ?
ਉਹ ਬੰਦੇ ਉਹਨਾਂ ਦੇ ਨੇ, ਉਹ ਤਾਂ ਕਹਿਣ ਨੂੰ ਅਕਾਲੀ ਨੇ, ਨਿੱਕਰਾਂ ਖਾਕੀ ਨੇ।
ਸੋ ਇਹ ਸਨ ਯੂਥ ਅਕਾਲੀ ਦਲ ਦੇ ਜਿਹੜਾ ਕਿ ਸੂਬਾ ਪ੍ਰਧਾਨ ਸਰਵਿਸ ਝਿੰਜਰ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਦੇ ਜਿਹੜੇ ਕਹਿਣ ਨੂੰ ਅਕਾਲੀ ਨੇ ਔਰ ਨਿੱਕਰਾਂ ਖਾਕੀ ਪਾ ਕੇ ਉਹ ਜਿਹੜਾ ਕਿ ਕੌਮ ਨੂੰ ਧੱਬਾ ਲਾ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।